ਡਿਜ਼ਰਟ ਦੀ VOTING ਤੇ ਵੀ ਨਹੀਂ ਪਹੁੰਚੇ।
ਹਾਂਜੀ, ਬਿਲਕੁਲ ਠੀਕ ਉਹਨੀਆਂ ਵੋਟਾਂ
ਅੱਛਾ ਭਗਤ ਜੀ, ਦੋ ਹਜ਼ਾਰ ਸਤਾਰਾਂ ਚ ਵੀ ਇਲੈਕਸ਼ਨ ਲੜੀ, ਦੋ ਹਜ਼ਾਰ ਬਾਈ ਚ ਵੀ ਲੜੀ ਹੈ, ਐਤਕੀ ਇੰਨਾ ਮੈਂਡੇਟ ਹੋਣ ਦਾ ਮੁੱਖ ਕਾਰਨ ਕੀ ਸਮਝਦੇ ਹੋ?
ਮੁੱਖ ਕਾਰਨ ਇਹ ਹੈਗਾ ਜੀ ਕਿ ਪੰਜਾਬ ਦੀ ਜਨਤਾ ਨੇ ਪੰਜਾਬ ਦੇ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਨੂੰ ਮੋਹਰ ਲਗਾ ਦਿੱਤੀ ਹੈ। ਉਹਨਾਂ ਨੇ ਦੱਸਤਾ ਪੰਜਾਬ ਜਨਤਾ ਨੇ ਕਿ ਅਸੀਂ ਮਾਨ ਸਾਹਿਬ ਦੇ ਨਾਲ ਖੜੇ ਹਾਂ, ਜਿਹੜੇ ਉਹਨਾਂ ਨੇ ਕੰਮ ਕੀਤੇ ਨੇ ਪੰਜਾਬ ਦੀ ਬਿਹਤਰੀ ਲਈ, ਔਰ ਉਹਨਾਂ ਨੂੰ ਜਿਹੜੀਆਂ ਵੋਟਾਂ ਪਈਆਂ।
ਪਾਰਟੀ ਦੇ ਵੱਲੋਂ
ਸੀਐਮ ਸਾਹਿਬ ਨਾਲ ਗੱਲਬਾਤ ਹੋਈ ਹੈ ਕੋਈ ਤੁਹਾਡੀ?
ਨਹੀਂ, ਫਿਲਹਾਲ ਨਹੀਂ ਹੋਏਗੀ।
ਜਸ਼ਨ ਦੀ ਕੀ ਤਿਆਰੀ ਹੈ ਸਰ?
ਜਿਸ ਦਿਨ ਤਿਆਰੀ, ਇੱਥੋਂ ਇਕੱਠੇ ਹੋ ਕੇ ਜਾਵਾਂਗੇ, ਵਰਕਰ ਨਾਲ ਸਾਰੇ ਆਏ ਇੱਥੇ ਬਾਹਰ ਆਣਗੇ ਔਰ ਇਕੱਠੇ ਹੋ ਕੇ ਜਾਵਾਂਗੇ।
ਲੱਗਦਾ ਪਿਛਲੇ ਸਮੇਂ ਦੇ ਵਿੱਚ ਪਾਰਟੀ ਦਾ ਗਲਤ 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 ਚੁਣਾਵ ਚੁਣਿਆ ਸੀ ਤੇ ਅੱਜ ਭਗਤ ਦਾ ਚਿਹਰਾ ਤਾਂ ਉਹੀ ਹੈ ਜਿਸ ਤਰੀਕੇ ਨਾਲ ਫਤਵਾ ਮਿਲਿਆ।
ਕੀ ਚੀਜ਼ ਜੀ?
ਲੱਗਦਾ ਪਿਛਲੇ ਸਮੇਂ ਦੇ ਵਿੱਚ ਜਦੋਂ ਇਹ ਵੋਟਾਂ ਲੜੀਆਂ ਸੀ, ਪਾਰਟੀ ਗਲਤ ਚੁਣੀ ਗਈ ਸੀ, ਐਤਕੀ ਤਾਂ ਚਿਹਰਾ ਤਾਂ ਉਹੀ ਹੈ।
ਦੇਖੋ, ਸਮੇਂ ਸਮੇਂ ਦੀ ਗੱਲ ਹੈ, ਜਨਤਾ ਹਰ ਵੇਲੇ ਆਪਣਾ ਆਪਣਾ, ਦੇਖੋ ਕੁਝ ਸਮਾਂ ਪਹਿਲੇ ਲੋਕ ਸਭਾ ਦੇ ਇਲੈਕਸ਼ਨ
ਨਹੀਂ, ਖੁੱਲ ਕੇ ਬੋਲੋ, ਅੱਜ ਅੱਜ ਖੁੱਲ ਕੇ ਬੋਲੋ, ਐਡਾ ਵੱਡਾ ਮੈਂਡੇਟ ਮਿਲਿਆ।
ਹਾਂ, ਬਿਲਕੁਲ ਠੀਕ, ਜਨਤਾ ਨੇ ਜਿਹੜਾ ਹੈਗਾ ਬੜਾ ਅੱਛਾ ਰਿਸਪੌਂਸ ਦਿੱਤਾ ਹੈਗਾ।
ਜੀ।
ਔਰ ਮਹਿੰਦਰ ਜੀ, ਖਾਸ ਤੌਰ ਤੇ ਕੈਬਨਿਟ ਮੰਤਰੀ ਤੁਹਾਨੂੰ ਕਹਿ ਦਿੱਤਾ ਗਿਆ ਸੀ ਤਾਂ ਮੰਨ ਲਈਏ ਕਿ ਅੰਦਰ ਗਏ ਸੀ ਤਾਂ ਉਮੀਦਵਾਰ ਸੀ, ਬਾਹਰ ਆਏ ਹੋ ਤਾਂ ਇੱਕ ਕੈਬਨਿਟ ਮੰਤਰੀ ਬਾਹਰ ਆ ਰਿਹਾ।
ਸਾਰਾ ਪ੍ਰੈਰੋਗੇਟਿਵ ਜਿਹੜਾ ਹੈਗਾ ਸੀਐਮ ਸਾਹਿਬ ਦਾ।
ਸੀਐਮ ਸਾਹਿਬ ਨੇ ਕਿਹਾ ਗਿਆ ਇਹ ਗੱਲ, ਅਸੀਂ ਨਹੀਂ ਕਹਿ
ਮੈਂ
ਸੀਐਮ ਸਾਹਿਬ ਲੋਕਾਂ ਨਾਲ ਵਾਅਦਾ ਕਰਕੇ ਗਏ ਨੇ ਪੱਛਮੀ ਦੇ ਹਲਕੇ ਤੇ ਤੁਸੀਂ ਵਿਧਾਇਕ ਬਣਾਓ, ਮੈਂ ਮੰਤਰੀ
ਔਰ ਮੈਨੂੰ ਮੈਨੂੰ ਪਤਾ ਹੈਗਾ ਕਿ ਮਾਨ ਸਾਹਿਬ ਜੋ ਵਾਅਦਾ ਕਰਦੇ ਨੇ ਪੂਰਾ ਕਰਦੇ ਨੇ।
ਅੱਛਾ ਭਗਤ ਜੀ, ਲੱਗਦਾ ਨਹੀਂ ਕਿ ਪਿਛ- ਹੁਣ ਅਗਲੇ ਢਾਈ ਸਾਲਾਂ ਦੇ ਵਿੱਚ ਪੰਜ ਸਾਲ ਦੇ ਕੰਮ ਕਰਨੇ ਹੋਣਗੇ, ਕਿਉਂਕਿ ਸਾਥੀ ਨੇ ਤਾਂ ਮੰਤਰਾਲੇ ਨੇ ਤਾਂ ਕੀਤੇ ਨਹੀਂ ਜੋ ਵਾਅਦੇ ਕੀਤੇ ਨੇ?
ਕਰਾਂਗੇ, ਢਾਈ ਸਾਲਾਂ 'ਚ ਪੰਜ ਸਾਲਾਂ ਦੇ ਕੰਮ ਕਰਾਂਗੇ, ਜ਼ਰੂਰ ਕਰਾਂਗੇ, ਕਿਉਂਕਿ ਅਸੀਂ ਸਾਨੂੰ ਅਹ, ਜਨਤਾ ਨੇ ਚੁਣਿਆ ਹੈ ਅਗਰ ਤੇ ਅਸੀਂ ਉਹਨਾਂ ਦੇ
ਪ੍ਰਾਇੋਰਟੀ ਕੀ ਰਹਿਣ ਵਾਲੀ ਹੈ, ਇੱਕ ਵਾਰੀ ਕੈਮਰੇ ਸਾਹਮਣੇ ਦੱਸ ਦਿਓ।
ਪਹਿਲਾਂ ਜਿਹੜੇ ਲੋਕਾਂ ਦੇ ਮੁੱਢਲੀਆਂ ਲੋੜਾਂ ਹੈਗੀਆਂ, sewerage, water supply, street light ਜਿਹੜੀ ਹੈਗੀਆਂ, ਉਹ ਆਪਾਂ ਦੂਰ ਕਰਾਂਗੇ।
ਹੂੰ। ਠੀਕ ਹੈ।
ਜਿਹੜੇ ਲੋਕਾਂ ਦੀਆਂ ਮੁੱਢਲੀਆਂ ਲੋੜਾਂ ਹੈਗੀਆਂ।
ਨਸ਼ੇ ਦਾ ਮੁੱਦਾ ਅਹਿਮ ਮੁੱਦਾ ਸੀ ਉਸ ਨੂੰ।
ਦੜੇ ਸੱਟੇ ਦਾ ਮੁੱਦਾ ਤੁਸੀਂ ਬਹੁਤ ਖੂਬੀ ਚੱਕਿਆ।
ਨਸ਼ੇ ਦਾ ਜਿਹੜਾ ਅਹਿਮ ਮੁੱਦਾ ਤਾਂ ਹੈ ਹੀ ਹੈ।
ਅੱਛਾ।
ਉਹ ਹੈਗਾ ਹੀ, ਉਹਨੂੰ ਖਤਮ ਕਰਨਾ ਸਾਡਾ ਪਹਿਲਾ ਕੰਮ ਹੋਏਗਾ। ਨਸ਼ਾ ਹੈਗਾ।
ਅੱਛਾ ਭਗਤ ਜੀ।